ਮੀਰੀ ਪੀਰੀ ਦੇ ਮਾਲਕ ਦੀ ਰਣ ਭੂਮੀ ਮਹਿਰਾਜ ਨਗਰ ਵਿੱਚ ਸਾਰੀ ਉਮਰ ਲੋਕ ਪੱਖੀ ਸੰਘਰਸ਼ਾਂ ਦੇ ਲੇਖੇ ਲਾਉਣ ਵਾਲੇ ਸਾਡੇ ਉਹ ਤਿੰਨ ਦਾਨਿਸ਼ਵਰ ਨਾਇਕ, ਜਿਨ੍ਹਾਂ ਦੀ ਯਾਦ ਦੇ ਵਿੱਚ ਵਿਚਾਰ ਚਰਚਾ ਕਰਨ ਲਈ, ਸਮਾਜ ਨੂੰ ਹੋਰ ਸੁਚਾਰੂ ਬਣਾਉਣ ਲਈ ਮਿਲ ਬੈਠੇ ਜਨਤਕ ਜਥੇਬੰਦੀਆਂ ਦੇ ਨੁਮਾਇੰਦੇ, ਪਰਿਵਾਰਕ ਮੈਂਬਰ ਤੇ ਹਾਜ਼ਰੀਨ ਜੁਝਾਰੂ ਲੋਕੋ। ਕਾਮਰੇਡ ਕੇਸ਼ੋ ਰਾਮ ਜੀ ਮੇਰੇ ਸਤਿਕਾਰਯੋਗ ਚਾਚਾ ਜੀ ਸਨ। ਪ੍ਰੋਫੈਸਰ ਮੇਘਰਾਜ ਜੀ ਹੋਰਾਂ ਤੋਂ ਬੀਏ ਦੇ ਵਿੱਚ ਸਾਨੂੰ ਅੰਗਰੇਜ਼ੀ ਪੜ੍ਹਨ ਦਾ ਮੌਕਾ ਮਿਲਿਆ ਤੇ ਮਾਸਟਰ ਬਾਰੂ ਸਤਵਰਗ ਜੀ ਹੋਰਾਂ ਨਾਲ ਮੈਨੂੰ ਜਿਹੜੀਆਂ ਸਾਡੀਆਂ ਲੋਕ ਢਾਡੀ ਪਰੰਪਰਾ ਸੀ, ਕਲੀਆਂ ਗਾਉਣ ਵਾਲੀ ਜਿਹੜੀ ਪਰੰਪਰਾ ਸੀ, ਉਹਦੇ ਬਾਰੇ ਉਹਨਾਂ ਤੋਂ ਜਾਣਕਾਰੀ ਹਾਸਲ ਕਰਨ ਦਾ ਮੌਕਾ ਮਿਲਿਆ। ਚਾਚਾ ਜੀ ਹੋਰਾਂ ਦੇ ਦੋਸਤ ਹੋਣ ਕਾਰਨ ਕਿਸੇ ਵੀ ਤਰ੍ਹਾਂ ਦੀ ਕੋਈ ਪਛਾਣ ਦੀ ਉਹਨਾਂ ਨੂੰ ਦਿੱਕਤ ਨਾ ਆਈ। ਜਦੋਂ ਅਸੀਂ ਪ੍ਰੋਫੈਸਰ ਸਾਹਿਬ ਬਾਰੇ ਗੱਲ ਕਰਦੇ ਹਾਂ, ਉਹਨਾਂ ਦੀ ਵਿਸ਼ਿਆਂ ਦੇ ਵਿੱਚ ਮੁਹਾਰਤ, ਉਹਨਾਂ ਦੀ ਪੰਜਾਬੀ, ਹਿੰਦੀ, ਅੰਗਰੇਜ਼ੀ, ਉਰਦੂ, ਇਹਨਾਂ ਸਾਰੀਆਂ ਭਾਸ਼ਾਵਾਂ ਦੇ ਉੱਤੇ ਉਹਨਾਂ ਦੀ ਮੁਹਾਰਤ ਸੀ। ਹਿਸਾਬ ਦੇ ਇੱਕ ਸਵਾਲ ਨੂੰ ਉਹ ਪੰਜ ਪੰਜ ਤਰੀਕਿਆਂ ਨਾਲ ਆਪਣੇ ਵਿਦਿਆਰਥੀ ਨੂੰ ਦੱਸ ਦਿੰਦੇ ਸੀ ਤੇ ਨਾਲੇ ਮਜ਼ਾਕ ਵਿੱਚ ਕਹਿ ਦਿੰਦੇ ਸੀ, "ਤੈਨੂੰ ਜਿਹੜਾ ਸੌਖਾ ਲੱਗਦਾ ਉਹੀ ਸਾਂਭ ਲਾ।" ਮੇਰੇ ਪਿਤਾ ਜੀ ਨੂੰ ਵੀ ਪਾਰਕਿੰਸਨ ਹੋਈ। ਮੈਨੂੰ ਸਿਰਫ ਪ੍ਰਿੰਸੀਪਲ ਰਾਜਕੁਮਾਰ ਜੀ ਤੋਂ ਇੰਨਾ ਹੀ ਪਤਾ ਲੱਗਿਆ, ਕਿਉਂ ਮੈਂ ਪਟਿਆਲੇ ਸੀ, ਕਿ ਉਹ ਰਾਜਸਥਾਨ ਆਪਣੀ ਬੇਟੀ ਕੋਲ ਚਲੇ ਗਏ ਨੇ, ਉਹਨਾਂ ਨੂੰ ਪਾਰਕਿੰਸਨ ਆ। ਡਾਕਟਰ ਹਰਬਾਗ ਜੀ ਤੋਂ ਪਿਤਾ ਜੀ ਦਾ ਵੀ ਇਲਾਜ ਚੱਲਦਾ ਸੀ। ਉਹ ਇੰਟਰਨੈਸ਼ਨਲ ਪੱਧਰ ਦੇ, ਅੰਤਰਰਾਸ਼ਟਰੀ ਪੱਧਰ ਦੇ ਮਾਹਰ ਨੇ ਦਿਮਾਗ ਦੇ ਰੋਗਾਂ ਦੇ। ਸੋ ਪ੍ਰੋਫੈਸਰ ਸਾਹਿਬ ਜਦੋਂ ਪੜ੍ਹਾਉਂਦੇ ਸੀ ਤਾਂ ਉਹਨਾਂ ਦੀ ਹਰ ਗੱਲ ਦੇ ਵਿੱਚ ਬਹੁਤ ਵੱਡੀ ਦਾਨਿਸ਼ਮੰਦੀ ਪਈ ਹੁੰਦੀ ਸੀ। ਇੱਕ ਵਾਰ ਮੈਂ ਪਟਿਆਲਿਓਂ ਫੁੱਲਾਂ ਦੇ ਬੂਟੇ ਲੈ ਕੇ ਆਪਣੇ ਘਰ ਵਾਸਤੇ ਲੈ ਕੇ ਆਇਆ ਤਾਂ ਉਹਨਾਂ ਦੇ ਕੁਝ ਗਮਲੇ ਰੱਖੇ ਹੁੰਦੇ ਸੀ ਰਾਮਪੁਰੇ। ਕੁਝ ਬੂਟੇ ਮੈਂ ਉਹਨਾਂ ਵਾਸਤੇ ਉੱਥੋਂ ਵਾਸਤੇ ਲੈ ਆਇਆ, ਕਿਉਂਕਿ ਅਸੀਂ ਉੱਥੇ ਦੇਖਦੇ ਰਹਿੰਦੇ, ਪੜ੍ਹਦੇ ਰਹਿੰਦੇ, ਜਾਂ ਉਹਨਾਂ ਕੋਲ ਕੋਈ ਆ ਜਾਂਦਾ ਸੀ, ਬਾਹਰ ਬੈਠੇ ਬੂਟੇ ਦੇਖਦੇ ਰਹਿੰਦੇ। ਤਾਂ ਇੱਕ ਡੇਹਲੀਏ ਦਾ ਬੂਟਾ ਸੀ, ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਕਾਹਦਾ ਬੂਟਾ? ਜਦੋਂ ਮੈਂ ਉਹਨਾਂ ਨੂੰ ਦੱਸਿਆ ਜੀ ਸਰ, ਇਹ ਡੇਹਲੀਏ ਦਾ ਬੂਟਾ ਕਹਿ ਕੇ ਦਿੱਤਾ ਜੀ ਉਹਨਾਂ ਨੇ, ਤਾਂ ਮੈਨੂੰ ਉਹਨਾਂ ਨੇ ਉਹਦੇ ਪੂਰੀ ਖੋਜ ਕਰਕੇ ਉਸ ਤੇ ਦੱਸਿਆ 1 ਮਿੰਟ ਦੇ ਵਿੱਚ ਕਿ ਸਵੀਡਨ ਦਾ ਕੋਈ ਪੌਦਾ ਵਿਗਿਆਨੀ ਸੀ ਡਾਕਟਰ ਦਾਹਲ, ਉਹਨੇ ਇਹਦੀ ਖੋਜ ਕੀਤੀ ਸੀ, ਉਹਦੇ ਨਾਂ ਤੇ ਇਹਦਾ ਨਾਂ ਪਿਆ। ਉਹ ਏਡੇ ਯੋਗ ਅਧਿਆਪਕ ਸੀ। ਜਦੋਂ ਮੈਂ ਮਾਸਟਰ ਬਾਰੂ ਸਤਵਰਗ ਜੀ ਨੂੰ, ਮਹਿਰਾਜ ਆ ਜਿਹੜਾ ਉਹ ਗੁਰੂ ਸਾਹਿਬ ਦੀ ਰਣਭੂਮੀ ਦੇ ਨਾਲ ਨਾਲ ਸ਼ਬਦ ਦੀ ਬਹੁਤ ਵੱਡੀ ਟਕਸਾਲ ਰਿਹਾ ਹੈਗਾ। ਕਿੱਸਾਕਾਰ ਭਗਵਾਨ ਸਿੰਘ, ਕਿੱਸਾਕਾਰ ਚੰਦ ਸਿੰਘ ਮਹਿਰਾਜ ਤੇ ਉਹਦੇ ਨਾਲ ਢੱਡ ਸਾਰੰਗੀ ਦੇ ਉੱਤੇ ਦੁੱਲੇ ਦੀਆਂ ਵਾਰਾਂ, ਹੀਰ ਦੀਆਂ ਕਲੀਆਂ ਗਾਉਣ ਵਾਲੇ ਬਹੁਤ ਵੱਡੇ ਗਵੰਤਰੀ ਮਹਿਰਾਜ ਪਿੰਡ ਦੇ ਹੋਏ, ਜਿਨ੍ਹਾਂ ਦੀ ਖੋਜ ਬਾਰੇ ਮੈਂ ਮਾਸਟਰ ਜੀ ਨਾਲ ਗੱਲ ਕੀਤੀ। ਮੈਨੂੰ ਮਹਿਰਾਜ ਦੇ ਵੱਡੇ, ਮੈਂ ਉਹਨਾਂ ਉਮਰ ਦੇ ਬੰਦਿਆਂ ਨੂੰ ਪੁੱਛਿਆ, ਪਰ ਮੈਨੂੰ ਕਿਸੇ ਤੋਂ ਪਤਾ ਨਾ ਲੱਗਿਆ। ਜਦੋਂ ਮੈਂ ਮਾਸਟਰ ਜੀ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਮੈਨੂੰ ਇੱਕ ਨਹੀਂ ਤਿੰਨ ਗਵੰਤਰੀਆਂ ਦੀ ਗੱਲ ਦੱਸੀ, ਕਿਉਂਕਿ ਮੇਰਾ ਪਹਿਲਾਂ ਮੋਦਲ ਮਹਾਰਾਜ ਜੀ ਨਾਲ ਜਾਣਾ ਸੀ, ਉਹਨਾਂ ਦੇ ਪਿਤਾ ਪਾਲਾ ਸਿੰਘ ਤੇ ਗਾਹਾਂ ਉਹਨਾਂ ਦੇ ਚਾਚਾ ਸੱਜਣ ਸਿੰਘ ਹੋਰਾਂ ਬਾਰੇ ਵੀ ਉਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ। ਉਹ ਸਮਾਜ ਨਾਲ ਇੰਨੇ ਗਹਿਰੇ ਪੱਧਰ ਤੇ ਜੁੜੇ ਹੋਏ ਸੀ। ਤੇ ਸਾਡੇ ਚਾਚਾ ਜੀ ਜਦੋਂ ਉਹਨਾਂ ਨੇ ਬਹੁਤ ਸਾਰੇ ਸੰਘਰਸ਼ਾਂ ਦੇ ਵਿੱਚ ਦੇਖਿਆ ਤਾਂ 17% ਉਹਨਾਂ ਦਾ ਹਾਰਟ ਕੰਮ ਕਰਦਾ ਸੀ। ਸੋ ਮੈਂ ਸਾਡੇ ਪਰਿਵਾਰ ਵੱਲੋਂ ਉਹਨਾਂ ਦੀ ਬਰਸੀ ਮੌਕੇ ਉਹਨਾਂ ਨੂੰ ਯਾਦ ਕਰਨ ਲਈ ਮੈਂ ਸਾਰੀਆਂ ਹੀ ਜਨਤਕ ਜਥੇਬੰਦੀਆਂ ਦਾ ਤੇ ਹਾਜ਼ਰੀਨ ਦਾ ਧੰਨਵਾਦ ਕਰਦਾ। ਇਹਦੇ ਨਾਲ ਨਾਲ ਸਾਡੇ ਮੱਧਕਾਲ ਦੇ ਵਿੱਚ ਜਿਹੜੀ ਸਾਡੀ ਸ਼ਬਦ ਦੀ, ਵਿਰੋਧ ਦੀ, ਬਰਾਬਰਤਾ ਦੀ ਲਹਿਰ ਉਸਾਰਨ ਵਾਲੇ ਗੁਰੂ ਰਵਿਦਾਸ ਜੀ ਦਾ ਕੱਲ੍ਹ ਨੂੰ ਪ੍ਰਕਾਸ਼ ਪੁਰਬ ਹੈ, ਮੈਂ ਉਹਦੀ ਵੀ ਵਧਾਈ ਦਿੰਦਾ, ਉਹਨਾਂ ਨੂੰ ਵੀ ਯਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।